ਹੋਏ ਸਾਰੇ ਵਿਦਵਾਨ ਔਰ ਇੱਥੇ ਆਏ ਹੋਏ ਸਮਸਤ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ, ਪਰ ਸੀ ਨਾ ਉਚਰੀ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਬਾਬਾ ਪਰਾਗਾ ਜੀ। ਭਾਈ ਮਤੀ ਦਾਸ ਜੀ ਤੋਂ ਬਾਅਦ ਪਰਿਵਾਰ ਦੀ ਨੌਵੀਂ ਪੀੜ੍ਹੀ ਚੱਲਦੀ ਹੈ ਜੀ, ਔਰ ਭਾਈ ਪਰਾਗਾ ਜੀ ਤੋਂ ਬਾਅਦ ਦਾਸ 13ਵੀਂ ਪੀੜ੍ਹੀ ਦੇ ਵਿੱਚ ਹੈ। ਸੰਗਤ ਜੀ, ਜੇਕਰ ਗੱਲ ਇਸ ਪਰਿਵਾਰ ਦੇ ਇਤਿਹਾਸ ਦੀ ਕਰੀਏ ਜਾਂ ਸਿੱਖ ਇਤਿਹਾਸ ਦੀ ਗੱਲ ਕਰੀਏ, ਤਾਂ ਇਸ ਦੇ ਵਿੱਚ ਕੁਝ ਬਹੁਤ ਵੱਡੇ ਪਰਿਵਾਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਪਰਿਵਾਰ ਸੀ, ਉਹ ਸੀ ਪਰਿਵਾਰ ਭਾਈ ਮਨੀ ਸਿੰਘ। ਔਰ ਉਸ ਤੋਂ ਬਾਅਦ ਦੂਸਰਾ ਪਰਿਵਾਰ ਸੀ ਭਾਈ ਧੂਰਾ, ਭਾਈ ਸੁਖੀਆ। ਤੀਸਰਾ ਜਿਹੜਾ ਪਰਿਵਾਰ ਸੀ ਸਿੱਖ ਇਤਿਹਾਸ ਦਾ, ਉਹ 'ਚ ਭਾਈ ਆਲਮ ਸਿੰਘ ਨਚਨਾ ਦਾ ਜ਼ਿਕਰ ਆਉਂਦਾ ਹੈ। ਉਹਨਾਂ ਦਾ ਪਰਿਵਾਰ ਦੀਆਂ ਬਹੁਤ ਸ਼ਹਾਦਤਾਂ ਨੇ। ਔਰ ਇੰਜ ਪ੍ਰਤੀਤ ਹੁੰਦਾ ਹੈ ਕਿ ਚੌਥਾ ਜੋ ਸਿੱਖ ਇਤਿਹਾਸ ਦਾ ਵੱਡਾ ਪਰਿਵਾਰ ਸੀ, ਉਹ ਸੀ ਪਰਿਵਾਰ ਭਾਈ ਮਤੀ ਦਾਸ। ਇਸ ਤੋਂ ਬਾਅਦ ਭੱਟ ਸਾਹਿਬਾਨ ਦੇ ਪਰਿਵਾਰ, ਇਸ ਤੋਂ ਬਾਅਦ ਪੰਡਤ ਕਿਰਪਾ ਰਾਮ ਦੱਤ, ਮੱਖਣ ਸ਼ਾਹ ਲੁਬਾਣਾ ਆਦਿਕ ਪਰਿਵਾਰ ਹੋਏ। ਸੋ ਜੇਕਰ ਹੁਣ ਗੱਲ ਇਸ ਪਰਿਵਾਰ ਦੇ ਇਤਿਹਾਸ ਦੀ ਕਰੀਏ, ਤਾਂ ਸਿੱਖੀ ਤੋਂ ਪਹਿਲਾਂ ਜੋ ਇਸ ਪਰਿਵਾਰ ਦਾ ਪਿਛੋਕੜ, ਜੋ ਵੈਸੇ ਇਸ ਕਿਤਾਬ ਦੇ ਵਿੱਚ ਸਾਰਾ ਦਿੱਤਾ ਗਿਆ ਹੈ, ਰਾਜਾ ਦਾਹਰ ਸੈਨ ਨਾਲ ਜੁੜਦਾ ਹੋਇਆ ਹੈ। ਔਰ ਇਸ ਪਰਿਵਾਰ ਦਾ ਜਿਹੜਾ ਸੰਬੰਧ ਹੈ, ਉਹ ਪਾਕਿਸਤਾਨ ਦੇ ਜ਼ਿਲ੍ਹਾ ਝੇਲਮ ਕਰਿਆਲਾ ਨਾਲ ਹੈ। ਇਸ ਪਰਿਵਾਰ ਦੇ ਸਾਰੇ ਸ਼ਹੀਦਾਂ ਦੇ ਜਨਮ ਜੋ ਕਰਿਆਲਾ ਦੇ ਸਨ। ਕਰਿਆਲਾ ਦੇ ਵਿੱਚ ਅੱਜ ਵੀ ਜੋ ਹੈ ਬਾਬਾ ਪਰਾਗਾ ਜੀ ਦੀ ਸਮਾਧ ਜੋ ਹੈ ਬਣੀ ਹੋਈ ਹੈ। ਔਰ ਇਸ ਤੋਂ ਪਹਿਲਾਂ ਜਿਹੜਾ ਇਸੇ ਜਗ੍ਹਾ ਦੇ ਉੱਤੇ ਲੜਾਈ ਹੋਈ ਹੈ ਸਿਕੰਦਰ ਦੀ, ਜਿਹੜਾ ਪੌਰਸ ਦੇ ਨਾਲ ਜਿਹੜੀ ਲੜਾਈ ਹੋਈ ਹੈ, ਔਰ ਉਸ ਤੋਂ ਪਹਿਲਾਂ ਕਰਬਲਾ ਤੱਕ ਤੋਂ ਜਿਹੜਾ ਇਤਿਹਾਸ ਜੋ ਹੈ ਚੱਲਿਆ ਆ ਰਿਹਾ ਹੈ। ਸਭ ਤੋਂ ਪਹਿਲਾਂ ਤੇ ਜੋ ਇੱਕ ਸਵਾਲ ਆਨਸਰ ਹੋਇਆ ਸੀ ਵੀ ਇਹ ਪਰਿਵਾਰ ਦੀ ਕੁੱਲ ਦਾ, ਤੇ ਇਹ ਛਿੱਬਰ ਬ੍ਰਾਹਮਣ ਸਨ ਜੀ। ਤੇ ਇਹ ਮੋਹਿਆਲ ਬ੍ਰਾਹਮਣਾਂ ਦੇ ਵਿੱਚੋਂ ਇਹ ਮੋਹਿਆਲ ਇੱਕ ਜਾਤੀ ਹੈ ਜਿਹਦੇ ਵਿੱਚ ਸੱਤ ਜਾਤਾਂ ਸਨ। ਤੇ ਭਾਈ ਮਤੀ ਦਾਸ ਜੀ ਇਸ ਕੁਲ ਦੇ ਨਾਲ ਸੰਬੰਧ ਰੱਖਦੇ ਸਨ। ਇਸ ਪਰਿਵਾਰ ਦਾ ਜਿਹੜਾ ਵਡੇਰੇ ਜਿਹੜੇ ਸਿੱਖੀ ਦੇ ਨਾਲ ਜੋ ਸੰਬੰਧ ਜੁੜਦਾ ਹੈ, ਉਹ ਭਾਈ ਗੌਤਮ ਸੈਨ ਤੋਂ ਜੁੜਦਾ ਹੈ। ਇਤਿਹਾਸ ਦੇ ਵਿੱਚ ਇਹ ਉਹ ਸਮਾਂ ਹੈ ਜਿਸ ਵਕਤ ਭਾਰਤ ਵਰਸ਼ ਦੀ ਧਰਤੀ ਤੇ ਰਾਜ ਸੀ ਬਹਿਲੋਲ ਲੋਧੀ ਦਾ। ਇਸੇ ਵਕਤ ਬਾਬਰ ਦਾ ਹਮਲਾ ਹੁੰਦਾ ਹੈ ਔਰ ਇਸੇ ਵਕਤ ਗੁਰੂ ਨਾਨਕ ਸਾਹਿਬ ਆਪਣੇ ਕਿਸੇ ਉਦਾਸੀ ਵਿਖੇ ਜੋ ਹੈ ਚੱਲਦੇ ਨੇ। ਇਸ ਸਮੇਂ ਦੇ ਅੰਦਰ ਜੋ ਰਾਜਾ ਗੌਤਮ ਸੈਨ ਹਨ, ਇਹ ਆਪਣਾ ਸਾਰਾ ਰਾਜ ਭਾਗ ਜੋ ਹੈ ਇਹ ਖੋ ਚੁੱਕੇ ਨੇ ਔਰ ਇਹਨਾਂ ਦਾ ਮਨ ਅਸ਼ਾਂਤ ਹੋ ਗਿਆ ਸੀ। ਗੁਰੂ ਨਾਨਕ ਸਾਹਿਬ ਨੂੰ ਮਿਲ ਕੇ ਇਹਨਾਂ ਨੂੰ ਤ੍ਰਿਪਤੀ ਹੋਈ, ਇਹਨਾਂ ਨੂੰ ਸ਼ਾਂਤੀ ਮਿਲੀ ਔਰ ਇੱਥੋਂ ਇਹ ਗੁਰੂ ਘਰ ਦੇ ਨਾਲ ਜੁੜ ਗਏ। ਔਰ ਇਤਿਹਾਸਕਾਰ ਲਿਖਦੇ ਨੇ ਕਿ ਪੋਠੋਹਾਰ ਦੀ ਜੋ ਬੈਲਟ ਸੀ, ਉਸ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਇਹਨਾਂ ਦੇ ਸਿੱਖੀ ਸਿਧਾਂਤਾਂ ਤੋਂ, ਸਿੱਖੀ ਭਾਵਨਾ ਤੋਂ ਖੁਸ਼ ਹੋ ਕੇ ਇਹਨਾਂ ਨੂੰ ਪ੍ਰਚਾਰ ਦੀ ਇੱਕ ਮੰਜੀ ਬਖਸ਼ੀ ਸੀ। ਆਪ ਜੀ ਦੇ punjab ਦੀਆਂ ਤਿੰਨ ਬੈਲਟਾਂ ਨੇ, ਮਾਝਾ, ਮਾਲਵਾ ਤੇ ਦੁਆਬਾ। ਇਸ ਤੋਂ ਇਲਾਵਾ ਪੱਛਮੀ ਪਾਕਿਸਤਾਨ ਔਰ ਪੱਛਮੀ punjab ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਸਿੱਖ ਵਸਦੇ ਸਨ, ਜਿਹੜੇ ਫਰੰਟੀਅਰ ਪੋਥੋਹਾਰ ਔਰ ਸਿੰਧ ਦੇ ਇਲਾਕੇ ਨੂੰ ਬਿਲੋਂਗ ਕਰਦੇ ਸਨ। ਅੱਗੇ ਚੱਲ ਕੇ ਜੋ ਰਾਜਾ ਗੌਤਮ ਸੈਨ ਸਨ, ਇਹਨਾਂ ਦੇ ਤਿੰਨ ਬੱਚੇ ਸਨ, ਬਾਬਾ ਪੈੜਾ ਜੀ, ਬਾਬਾ ਪਰਾਗਾ ਜੀ ਤੇ ਬੀਬੀ ਸਰਸਵਤੀ ਜੀ। ਹੁਣ ਜੇਕਰ ਗੱਲ ਬੀਬੀ ਸਰਸਵਤੀ ਦੀ ਕਰੀਏ ਤਾਂ ਬੀਬੀ ਸਰਸਵਤੀ ਜੀ ਉਸ ਪੰਡਤ ਕਿਰਪਾ ਰਾਮ ਦੱਤ ਦੀ ਮਾਂ ਸਨ, ਜੋ ਕਸ਼ਮੀਰ ਤੋਂ ਮੁਖੀ ਬ੍ਰਾਹਮਣਾਂ ਨੂੰ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਏ ਸਨ। ਔਰ ਅਗਰ ਜੇਕਰ ਗੱਲ ਬਾਬਾ ਪੈੜਾ ਜੀ ਦੀ ਕਰੀਏ ਤਾਂ ਬਾਬਾ ਪੈੜਾ ਜੀ ਪੰਚਮ ਅਤੇ ਛੇਵੀਂ ਪਾਤਸ਼ਾਹੀ ਦੇ ਮੁਖੀ ਸਿੰਘ ਸਨ। ਬਾਬਾ ਪੈੜਾ ਜੀ ਦੀ ਲੜੀ ਦੀ ਜੇ ਗੱਲ ਕਰੀਏ ਤਾਂ ਇਸ ਲੜੀ ਦੇ ਵਿੱਚ ਭਾਈ ਚੌਪਾ ਸਿੰਘ ਹੋਏ ਨੇ, ਜਿਨ੍ਹਾਂ ਨੂੰ ਇਤਿਹਾਸਕਾਰਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਿਡਾਵਾ ਲਿਖਿਆ ਹੈ। ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੀਆਂ ਜ਼ਿਆਦਾਤਰ ਸਮਾਗਮਾਂ ਦੀ ਜ਼ਿੰਮੇਵਾਰੀ ਉਹ ਭਾਈ ਚੌਪਾ ਸਿੰਘ ਜੀ ਦੀ ਹੋਇਆ ਕਰਦੀ ਸੀ। ਸੰਨ 1724 ਦੀ ਦਿੱਲੀ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੈ। ਜੇਕਰ ਗੱਲ ਇਸ ਲੜੀ 'ਚ ਅੱਗੇ ਕਰੀਏ ਤਾਂ ਇਸ ਦੇ ਵਿੱਚ ਦੋ ਸਿੰਘ ਹੋਏ ਨੇ, ਭਾਈ ਮੁਕੰਦ ਸਿੰਘ ਤੇ ਭਾਈ ਮੁਕੰਦ ਸਿੰਘ ਦੂਜਾ। ਇਹ ਦੋਵੇਂ ਸਿੰਘ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਨੇ। ਔਰ ਜੇਕਰ ਗੱਲ ਫਿਰ ਇਸ ਲੜੀ ਦੀ ਕਰੀਏ ਤਾਂ ਇਸ ਦੇ ਵਿੱਚ ਇੱਕ ਹੋਰ ਚੜ੍ਹਦੀ ਕਲਾ ਵਾਲੇ ਬੜੇ ਸਿੰਘ ਹੋਏ ਨੇ, ਭਾਈ ਰਾਏ ਸਿੰਘ ਹਜ਼ੂਰੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਦੋ ਹਜ਼ੂਰੀ ਸਿੱਖ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਭਾਈ ਮਤੀ ਦਾਸ ਪਰਿਵਾਰ ਚੋਂ ਸਨ, ਭਾਈ ਰਾਏ ਸਿੰਘ ਹਜ਼ੂਰੀ, ਜਿਹੜੇ ਅੱਗੇ ਚੱਲ ਕੇ ਸੰਨ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦਿੱਲੀ ਦੇ ਮਹਿਰੋਲੀ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ। ਹੁਣ ਦਾਸ ਬਾਬਾ ਪਰਾਗਾ ਜੀ ਦੀ ਗੱਲ ਕਰਦਾ ਹੈ, ਕਿਉਂਕਿ ਦਾਸ ਦੀ ਜੋ ਲੜੀ ਹੈ ਉਹ ਬਾਬਾ ਪਰਾਗਾ ਜੀ ਤੋਂ ਆ ਰਹੀ ਹੈ। ਬਾਬਾ ਪਰਾਗਾ ਜੀ ਪੰਚਵੀਂ ਪਾਤਸ਼ਾਹੀ ਔਰ ਛੇਵੀਂ ਪਾਤਸ਼ਾਹੀ ਦੇ ਮੁੱਖ ਦਰਬਾਰ 'ਚ ਰਹੇ ਔਰ ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਇਹ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਵੀ ਜਾਂਦੇ ਰਹੇ। ਪੰਚਮ ਪਾਤਸ਼ਾਹੀ ਤੋਂ ਇਹਨਾਂ ਨੇ ਨਾਮ ਦੀ ਦਾਤ ਮੰਗੀ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਨੂੰ ਸਵਾਸ ਇੰਦਰੀਆਂ ਨੂੰ ਸੰਕੋਚ ਕੇ ਸਵਾਸ ਗਰਾਸ ਨਾਮ ਜਪਣ ਦਾ ਉਪਦੇਸ਼ ਦਿੱਤਾ ਸੀ। ਛੇਵੀਂ ਪਾਤਸ਼ਾਹੀ ਦੇ ਵਕਤ, ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ, ਉਸ ਵਕਤ ਆਪਣੀ ਫੌਜਾਂ ਦੇ ਪੰਜ ਜਥੇ ਬਣਾਏ ਸੀ, ਜਿਸ ਦੇ ਵਿੱਚੋਂ ਇੱਕ ਜਥੇ ਦੇ ਜਥੇਦਾਰ ਬਾਬਾ ਪਰਾਗਾ ਜੀ ਸਨ। ਸੰਗਤ ਜੀ, ਉਹ ਸਮਾਂ ਸੀ ਜਿਸ ਵਕਤ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਦੇ ਬਾਅਦ ਜੋ ਹੈ ਸਿੱਖਾਂ ਦੇ ਵਿੱਚ ਇੱਕ ਬਹੁਤ ਨਮੋਸ਼ੀ ਛਾਈ ਹੋਈ ਸੀ, ਲੇਕਿਨ ਉਸ ਦੇ ਵਿੱਚ ਜੋ ਸੂਰਮੇ ਸਨ, ਉਹਨਾਂ ਦੇ ਖੂਨ ਵੀ ਖੌਲਦੇ ਸਨ ਕਿ ਹਕੂਮਤ ਨਾਲ ਬਦਲਾ ਅਸੀਂ ਕਿਵੇਂ ਲਈਏ। ਐਸੇ ਸਮੇਂ ਦੇ ਵਿੱਚ ਬਾਬਾ ਪਰਾਗਾ ਜੀ ਆਪਣੇ ਸਾਥੀਆਂ ਦੇ ਜਥੇ ਨੂੰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਫੌਜ ਦੇ ਵਿੱਚ ਸ਼ਾਮਲ ਹੋਏ ਔਰ ਇਹਨਾਂ ਨੇ ਜੋ ਹੈ ਜੋ ਪਹਿਲੀ ਜਿਹੜੀ ਜੰਗ ਹੋਈ ਹੈ, ਇਤਿਹਾਸਕਾਰਾਂ ਮੁਤਾਬਕ ਪਹਿਲੀ ਜੰਗ ਔਰ ਕੁਝ ਇਤਿਹਾਸਕਾਰਾਂ ਮੁਤਾਬਕ ਜੋ ਹੈ ਦੂਸਰੀ ਜੰਗ ਦੇ ਵਿੱਚ ਬਹੁਤ ਜ਼ਿਆਦਾ ਫੱਟ ਲੱਗਣ ਕਰਕੇ ਇਹ ਰਸਤੇ ਦੇ ਵਿੱਚ ਕਰਿਆਲਾ ਪਿੰਡ ਲਿਜਾਂਦਿਆਂ ਹੋਇਆਂ ਇਹਨਾਂ ਦੀ ਸ਼ਹਾਦਤ ਹੁੰਦੀ ਹੈ। ਇੱਥੇ ਇੱਕ ਗੱਲ ਇਹ ਵੀ ਬਹੁਤ ਵਰਣਨਯੋਗ ਹੈ ਕਿ ਇਹ ਸਿੱਖ ਇਤਿਹਾਸ ਦੇ ਸਭ ਤੋਂ ਵਡੇਰੀ ਉਮਰ ਦੇ ਯੋਧੇ ਸਨ। ਤਕਰੀਬਨ ਇਹ 100 ਤੋਂ ਉੱਤੇ ਸਾਲ ਜੀਏ ਨੇ ਔਰ ਇਹਨਾਂ ਨੇ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਇਹ ਜੰਗ ਲੜੀ ਸੀ।
ਇਸ ਤੋਂ ਬਾਅਦ ਫਿਰ ਇਹਨਾਂ ਦੇ ਅੱਗੇ ਪੁੱਤਰ ਹੁੰਦੇ ਨੇ ਭਾਈ ਲੱਖੀ ਦਾਸ। ਭਾਈ ਲੱਖੀ ਦਾਸ ਸੱਤਵੀਂ ਪਾਤਸ਼ਾਹੀ ਦੇ ਦੀਵਾਨ ਨੇ। ਔਰ ਇੱਥੇ ਇੱਕ ਗੱਲ ਫੇਰ ਬੜੀ ਵਰਣਨਯੋਗ ਹੈ ਕਿ ਜੋ ਦੀਵਾਨੀ ਦੀ ਸਭ ਤੋਂ ਵੱਧ ਸੇਵਾ ਜੋ ਹੈ, ਉਹ ਇਸੇ ਕੁੱਲ ਵੱਲੋਂ ਹੁੰਦੀ ਹੈ। ਤੇ ਲੱਖੀ ਦਾਸ ਜੀ ਦੇ ਅੱਗੇ ਫੇਰ ਦੋ ਪੁੱਤਰ ਹੁੰਦੇ ਨੇ, ਭਾਈ ਹੀਰਾਨੰਦ ਤੇ ਭਾਈ ਦਰਗਾਹ ਮੱਲ। ਭਾਈ ਹੀਰਾਨੰਦ ਜੀ ਦੇ ਪੁੱਤਰ ਸਨ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ। ਇਹਨਾਂ ਸਮਿਆਂ ਦੇ ਵਿੱਚ ਭਾਈ ਹੀਰਾਨੰਦ ਜੀ ਦੇ ਭਰਾ ਭਾਈ ਦਰਗਾਹ ਮੱਲ ਜੀ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਦੀਵਾਨੀ ਦੀ ਸੇਵਾ ਕਰਦੇ ਰਹੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਾਂ ਆਉਣ ਤੱਕ ਭਾਈ ਦਰਗਾਹ ਮੱਲ ਜੀ ਦੀ ਜੋ ਉਮਰ ਹੈ, ਉਹ ਵਡੇਰੀ ਹੋ ਚੁੱਕੀ ਸੀ। ਤਾਂ ਜੋ ਇਹਨਾਂ ਨੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ, ਮੇਰਾ ਹੁਣ ਸਰੀਰ ਵਡੇਰਾ ਹੋ ਗਿਆ ਹੈ ਤੇ ਮੇਰੇ ਭਰਾ ਦੇ ਪੁੱਤਰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀ ਆਪ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਨੇ, ਅੱਗੇ ਤੋਂ ਇਹ ਜੋ ਸੇਵਾ ਹੈ ਇਹਨਾਂ ਨੂੰ ਬਖਸ਼ ਦਿੱਤੀ ਜਾਵੇ। ਤਾਂ ਫਿਰ ਗੁਰੂ ਸਾਹਿਬ ਨੇ ਭਾਈ ਮਤੀ ਦਾਸ ਜੀ ਨੂੰ ਦੀਵਾਨ ਦੀ ਸੇਵਾ ਦਿੱਤੀ ਸੀ। ਔਰ ਭਾਈ ਸਤੀ ਦਾਸ ਜੀ ਫਾਰਸੀ ਦੇ ਵਿਦਵਾਨ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਬਾਣੀ ਉਚਰਿਆ ਕਰਦੇ ਸਨ, ਭਾਈ ਸਤੀ ਦਾਸ ਜੀ ਉਸ ਨੂੰ ਫਾਰਸੀ ਅੱਖਰਾਂ ਦੇ ਵਿੱਚ ਲਿਖ ਲੈਂਦੇ ਸਨ, ਫਿਰ ਉਸ ਦਾ ਪੰਜਾਬੀ ਤਰਜਮਾ ਵੀ ਹੁੰਦਾ ਹੈ। ਇੱਥੇ ਇੱਕ ਗੱਲ ਹੋਰ ਵੀ ਹੈ ਕਿ ਜੋ ਚਾਂਦਨੀ ਚੌਕ ਦਾ ਜੋ ਪ੍ਰਕਰਨ ਹੋਇਆ ਸੀ, ਉਹਨੂੰ ਭਾਈ ਸਤੀ ਦਾਸ ਜੀ ਲਿਖਦੇ ਰਹੇ ਸਾਰਾ, ਲੇਕਿਨ ਅਖੀਰੀ ਟਾਈਮ ਦੇ ਉੱਤੇ ਹਕੂਮਤ ਨੇ ਇਹ ਖੋਹ ਲਿਆ ਸੀ। ਇਸ ਤਰ੍ਹਾਂ 11 ਨਵੰਬਰ 1675 ਨੂੰ ਜੋ ਹੈ ਇਹ ਸ਼ਹਾਦਤਾਂ ਹੋ ਜਾਂਦੀਆਂ ਨੇ। ਦਾਸ ਅਕਸਰ ਇਹ ਗੱਲ ਸੋਚਦਾ ਹੈ ਕਿ ਜੋ ਸ਼ਹਾਦਤਾਂ ਇਹ ਹੋਈਆਂ, ਇਹ ਅਮੋਲਕ ਸ਼ਹਾਦਤਾਂ ਸਨ, ਇਹਨਾਂ ਨੂੰ ਨਾ ਤਾਂ ਅਸੀਂ ਭਾਰਤ ਵਰਸ਼ ਦੇ ਤਖਤੇ ਦੇ ਉੱਤੇ ਰੱਖ ਸਕੇ ਔਰ ਨਾ ਹੀ ਅਸੀਂ ਜੋ ਹੈ ਇਹਨਾਂ ਸ਼ਹਾਦਤਾਂ ਨੂੰ ਦੁਨੀਆ ਦੇ ਤਖਤੇ ਦੇ ਉੱਤੇ ਰੱਖ ਸਕੇ, ਕਿਉਂਕਿ ਦੇਖਿਆ ਜਾਏ ਤਾਂ ਤਤਕਾਲਕ ਰੂਪ ਦੇ ਵਿੱਚ ਇਹ ਸ਼ਹਾਦਤਾਂ ਜੋ ਹਨ ਸਨਾਤਨ ਮਤ ਦੀ ਰੱਖਿਆ ਵਾਸਤੇ ਹੋਈਆਂ ਸਨ। ਕਿਉਂਕਿ ਜਿਸ ਵਕਤ ਪੰਡਿਤ ਕਿਰਪਾਰਾਮ ਦੱਤ ਕਸ਼ਮੀਰ ਤੋਂ ਮੁਖੀ ਬ੍ਰਾਹਮਣਾਂ ਦੇ ਜਥੇ ਨੂੰ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਏ ਸੀ, ਤਾਂ ਉਹਨਾਂ ਨੇ ਇਹ ਵਿਲਾਪ ਕੀਤਾ ਸੀ ਕਿ ਇਹ ਜਿਹੜਾ ਜੋ ਜਿਸ ਤਰ੍ਹਾਂ ਔਰੰਗਜ਼ੇਬ ਜੋ ਜ਼ੁਲਮ ਕਰ ਰਿਹਾ, ਧੱਕੇ ਨਾਲ ਸਾਡਾ ਧਰਮ ਜੋ ਹੈ ਤਬਦੀਲ ਕਰ ਰਿਹਾ ਹੈ। ਉਹਨਾਂ ਨੇ ਕਿਹਾ ਸੀਗਾ ਕਿ ਸੂਫੀ ਵੀ ਇਸਲਾਮ ਦਾ ਪ੍ਰਚਾਰ ਕਰਦੇ ਨੇ, ਸੂਫੀ ਕਿਸੇ ਆਪਣਾ ਅਗਰ ਪ੍ਰਚਾਰ ਕਰਦੇ ਨੇ ਔਰ ਕਿਸੇ ਦੇ ਹਿਰਦੇ ਦਾ ਅਗਰ ਕੋਈ ਪਰਿਵਰਤਨ ਹੁੰਦਾ ਹੈ ਤਾਂ ਉਹ ਮੁਸਲਮਾਨ ਬਣ ਜਾਂਦਾ ਹੈ, ਸਾਨੂੰ ਕੋਈ ਦੁੱਖ ਨਹੀਂ। ਲੇਕਿਨ ਇਸ ਤਰ੍ਹਾਂ ਧੱਕੇ ਨਾਲ ਔਰ ਜ਼ਬਰਦਸਤੀ ਨਾਲ ਜੋ ਸਾਡਾ ਧਰਮ ਪਰਿਵਰਤਿਤ ਕੀਤਾ ਜਾ ਰਿਹਾ ਹੈ, ਇਹ ਗਲਤ ਹੈ। ਔਰ ਗੁਰੂ ਮਹਾਰਾਜ ਅੱਗੇ ਇਹਨਾਂ ਨੇ ਫਰਿਆਦ ਕੀਤੀ ਸੀ ਕਿ ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਦੂਸਰੀ ਗੱਲ ਜਿਹੜੀ ਇਹ ਹੈ ਕਿ ਜੇਕਰ ਗੱਲ ਕਰੀਏ ਚਾਂਦਨੀ ਚੌਕ ਦੇ ਉਹਨਾਂ ਮਹਾਨ ਸ਼ਹੀਦਾਂ ਦੀ, ਜਾਂ ਗੱਲ ਕਰੀਏ ਪੱਛਮ ਦੇ ਅੰਦਰ ਜੋ ਹੈ ਸੋਕਰਟੀਜ਼ ਔਰ ਈਸਾ ਮਸੀਹ ਦੀ ਜੋ ਸ਼ਹਾਦਤ ਸੀ, ਅਗਰ ਇਹਨਾਂ ਸ਼ਹਾਦਤਾਂ ਨੂੰ, ਖਾਸ ਕਰ ਚਾਂਦਨੀ ਚੌਕ ਦੀ ਸ਼ਹਾਦਤ ਨੂੰ ਅਗਰ ਵਿਚਾਰਿਆ ਜਾਏ, ਤਾਂ ਇਹ ਸ਼ਹਾਦਤ ਮਨੁੱਖੀ ਅਧਿਕਾਰਾਂ ਦੀ ਵਾਸਤੇ ਸੀ। ਕਿਉਂਕਿ ਉਸ ਵਕਤ ਦੀ ਜੋ ਹਕੂਮਤ ਸੀ, ਉਹਨਾਂ ਨੇ ਗੁਰੂ ਸਾਹਿਬ ਨੂੰ ਆਖਿਆ ਸੀ ਕਿ ਤੁਸੀਂ ਤੇ ਜੰਜੂ ਨਹੀਂ ਧਾਰਨ ਕਰਦੇ। ਉਹਨਾਂ ਨੇ ਬਹੁਤ ਸਾਰੇ ਡਿਪਲੋਮੈਟਿਕ ਸਵਾਲ ਕੀਤੇ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਇੱਕ ਗੱਲ ਇਹ ਵੀ ਆਖੀ ਸੀ ਕਿ ਤੁਸੀਂ ਜੰਜੂ ਤੇ ਧਾਰਨ ਨਹੀਂ ਕਰਦੇ, ਪਰ ਤੁਸੀਂ ਇਹਨਾਂ ਜੰਜੂ ਵਾਲਿਆਂ ਵਾਸਤੇ ਆਪਾ ਕਿਉਂ ਕੁਰਬਾਨ ਕਰ ਰਹੇ ਹੋ? ਉਸ ਵਕਤ ਗੁਰੂ ਸਾਹਿਬ ਨੇ ਆਖਿਆ ਸੀ, ਠੀਕ ਹੈ ਕਿ ਮੈਂ ਜੰਜੂ ਤੇ ਧਾਰਨ ਨਹੀਂ ਕਰਦਾ, ਪਰ ਮੈਂ ਕਿਸੇ ਦਾ ਜੰਜੂ ਉਤਰਦਾ ਵੀ ਨਹੀਂ ਵੇਖ ਸਕਦਾ। ਸੋ ਇਹ ਉਹ ਗੱਲ ਸੀ ਜਿੱਥੇ ਸਾਨੂੰ ਪਤਾ ਲੱਗਦਾ ਹੈ ਕਿ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਚੱਲ ਰਹੀ ਹੈ ਕਿ ਹਰ ਮਨੁੱਖ ਨੂੰ ਆਪਣੇ ਮਰਜ਼ੀ ਦੇ ਨਾਲ ਜੋ ਹੈ ਆਪਣੇ ਮਜ਼ਹਬ ਨੂੰ ਮੰਨਣ ਦਾ ਹੱਕ ਹੋਣਾ ਚਾਹੀਦਾ ਹੈ। ਦੇਖੋ, ਇਹਨਾਂ ਸ਼ਹਾਦਤਾਂ ਦੇ ਕਰਕੇ ਹੀ ਮਾਨਵ ਦੇ ਮਸਤਿਸ਼ਕ ਦੇ ਅੰਦਰ ਮਨੁੱਖੀ ਅਧਿਕਾਰਾਂ ਦੀ ਗੱਲ ਆਈ, ਤਾਂ ਜਾ ਕੇ ਅਗਲੇ ਆਉਣ ਵਾਲਿਆਂ ਸਮਿਆਂ ਦੇ ਵਿੱਚ ਜੋ ਡਿਵੈਲਪਮੈਂਟ ਹੁੰਦੇ ਰਹੇ, ਉੱਥੇ ਡੈਮੋਕ੍ਰੈਟਿਕ ਸਿਸਟਮ ਔਰ ਯੂਨਾਈਟਿਡ ਨੇਸ਼ਨ ਔਰ UNO ਵਰਗੀਆਂ ਸੰਸਥਾਵਾਂ ਨੇ ਜੋ ਖੜੀਆਂ ਹੋਈਆਂ। ਸੋ ਇਹ ਸ਼ਹਾਦਤ ਤੋਂ ਬਾਅਦ ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ, ਉਸ ਵਕਤ ਫਿਰ ਕੇਸਰ ਸਿੰਘ ਛਿੱਬਰ ਲਿਖਦੇ ਨੇ, ਗੁਰੂ ਸਾਹਿਬ ਨੇ ਹੁਕਮ ਕੀਤਾ ਸੀ, ਛਿੱਬਰ ਸਾਡੇ ਕਦੀਮੀ ਸਿੱਖ ਹਨ, ਇਹਨਾਂ ਨੂੰ ਹਾਜ਼ਰ ਕਰੋ। ਤਾਂ ਜੋ ਫਿਰ ਭਾਈ ਦਰਗਾਹ ਮੱਲ ਜੀ ਨੇ ਆਪਣੇ ਪੁੱਤਰ ਭਾਈ ਸਾਹਿਬ ਚੰਦ ਔਰ ਭਾਈ ਧਰਮ ਚੰਦ ਨੂੰ ਗੁਰੂ ਸਾਹਿਬ ਜੀ ਦੀ ਸੇਵਾ ਦੇ ਵਿੱਚ ਘੱਲਿਆ ਸੀ। ਭਾਈ ਸਾਹਿਬ ਚੰਦ ਦੀਵਾਨ ਸਨ ਔਰ ਸੰਨ 1700 ਦੀ ਬਹੁਤ ਇਤਿਹਾਸਕ ਲੜਾਈ ਹੋਈ ਸੀ। ਵੈਸੇ ਮੈਂ ਥੋੜਾ ਜਿਹਾ ਹੁਣ ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗਾ, ਆਪ ਨੂੰ ਖਾਲੀ ਪਰਿਵਾਰ ਦੀ ਡਿਟੇਲ ਦੇ ਰਿਹਾ। ਨਿਰਮੋਹਗੜ੍ਹ ਦੀ ਜਿਹੜੀ ਇਤਿਹਾਸਕ ਲੜਾਈ ਹੋਈ ਸੀ, ਭਾਈ ਸਾਹਿਬ ਚੰਦ ਉਸ ਜੰਗ ਦੇ ਵਿੱਚ ਸੈਨਾਪਤੀ ਸਨ ਉਸ ਜੰਗ ਦੇ। ਇਸ ਦੇ ਨਾਲ ਹੀ ਲੜਾਈ ਹੋਈ ਸੀ ਜਿਹੜੀ ਨਾਗਣੀ ਵਾਲੀ ਬਚਿੱਤਰ ਸਿੰਘ ਨੇ ਮਾਰੀ ਸੀ, ਔਰ ਇਸ ਲੜਾਈ ਦੇ ਤੁਰੰਤ ਬਾਅਦ ਗੁਰੂ ਸਾਹਿਬ ਬਸਾਲੀ ਚਲੇ ਗਏ ਸੀ। ਵੈਸੇ ਜ਼ਿਆਦਾਤਰ ਜੋ ਅਨੰਦਪੁਰ ਸਾਹਿਬ ਦੇ ਵਿੱਚ ਜੋ ਜ਼ਿਆਦਾ ਜੰਗਾਂ ਹੋਈਆਂ, ਇਹਨਾਂ ਦੇ ਵਿੱਚ ਜੋ ਦਾਸ ਨੇ ਇਤਿਹਾਸ ਦੇਖਿਆ, ਭਾਈ ਮਤੀ ਦਾਸ ਪਰਿਵਾਰ ਔਰ ਇੱਧਰ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਜਿਹੜੇ ਹੈ ਜੀ ਨੇ, ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਸ਼ਹਾਦਤਾਂ ਦੇ ਵਿੱਚ ਜੀਆਂ ਦੀ ਜ਼ਿੰਮੇਵਾਰੀਆਂ ਸਨ। ਖਾਸ ਕਰ ਇੱਕ ਨੰਦੌਣ ਦੀ ਲੜਾਈ 'ਚ ਜ਼ਿਕਰ ਸੀ ਕਿ ਭਾਈ ਸਾਹਿਬ ਚੰਦ ਦੇ ਭਰਾ ਭਾਈ ਧਰਮ ਚੰਦ ਦੀ ਬਹੁਤ ਮੁੱਖ ਜ਼ਿੰਮੇਵਾਰੀ ਸੀ। ਇਹ 'ਚ ਭਾਈ ਮਨੀ ਸਿੰਘ ਜੀ ਦੇ ਪੁੱਤਰ ਵੀ ਸਨ ਇਹਨਾਂ ਜੰਗਾਂ ਦੇ ਵਿੱਚ। ਸੋ ਇਸ ਤੋਂ ਬਾਅਦ ਸੰਨ 1703 ਦੇ ਵਿੱਚ ਫਿਰ ਇੱਕ ਜੰਗ ਹੁੰਦੀ ਹੈ, ਜਿਸ ਦੇ ਵਿੱਚ ਭਾਈ ਧਰਮ ਚੰਦ ਜੋ ਸਾਹਿਬ ਚੰਦ ਦੇ ਭਰਾ ਨੇ, ਇਹ ਸ਼ਹਾਦਤ ਪਾ ਜਾਂਦੇ ਨੇ। ਇਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਿਵਾਰ ਨੂੰ ਇੱਕ ਹੁਕਮਨਾਮਾ ਲਿਖਦੇ ਨੇ, ਪਰ ਇਸ ਪਰਿਵਾਰ ਨੂੰ ਭਾਈ ਮਤੀ ਦਾਸ ਜੀ ਦੇ ਜਿਹੜੇ ਚਾਚੇ ਦੇ ਪੁੱਤਰ ਭਾਈ ਧਰਮ ਚੰਦ ਨੂੰ ਪੰਜ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖੇ ਸਨ, ਜੋ ਪਰਿਵਾਰ ਦੇ ਕੋਲ ਅੱਜ ਵੀ ਮੌਜੂਦ ਨੇ। ਉਸ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਬਚਨ ਕੀਤੇ ਸਨ, ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਸੰਗਤ ਗੁਰੂ ਗੁਰੂ ਜਪਨਾ ਜਨਮ ਸਵਰੇਗਾ, ਸੰਗਤ ਦਾ ਭਲਾ ਹੋਵੀ, ਧਰਮ ਚੰਦ ਛਿੱਬਰ ਕਾਮਦਾਰ ਗੁਰੂ ਕੇ ਘਰਵਾ, ਸੋ ਕੰਮ ਆਇਆ ਥਾਂ ਲੱਗਾ, ਤਿਸ ਦੇ ਉੱਪਰ ਖੁਸ਼ੀ ਹੋਵੀ, ਜੋ ਕੋਈ ਸਿੱਖ ਪੂਤ ਗੁਰਬਖਸ਼ ਸਿੰਘ ਬ੍ਰਾਹਮਣ ਨੂੰ ਦੇਗ, ਸੋ ਗੁਰੂ ਕੇ ਲੰਗਰ ਪਾਵੇਗਾ। ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਧਰਮ ਚੰਦ ਦੇ ਪੁੱਤ ਪੋਤਰੇ ਦੀ ਟਹਿਲ ਕਰਨੀ, ਸੰਗਤ ਕੀ ਗੁਰੂ ਬੋਹੜੀ ਕਰੇਗਾ, ਸੰਗਤ ਨਿਹਾਲ ਹੋਗੀ, ਸੰਗਤ ਉੱਪਰ ਮੇਰੀ ਖੁਸ਼ੀ ਹੈ, ਸੰਗਤ ਮੇਰਾ ਖਾਲਸਾ ਹੈ। ਸੰਗਤ ਜੀ, ਵਾਹਿਗੁਰੂ ਜੀ, ਜਿਹੜੇ ਭਾਈ ਸਾਹਿਬ ਚੰਦ ਸਨ, ਇਹਨਾਂ ਨੂੰ ਕੇਸਰ ਸਿੰਘ ਛਿੱਬਰ ਲਿਖਦੇ ਨੇ ਕਿ ਦੀਵਾਨ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਔਰ ਜਿਹੜੇ ਭਾਈ ਧਰਮ ਚੰਦ ਸਨ, ਇਹ ਖਜ਼ਾਨਚੀ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਅੱਗੇ ਫਿਰ ਜਿਹੜੇ ਜੋ ਹੁਕਮਨਾਮਾ ਸਾਹਿਬ ਦੀਆਂ ਜੋ ਸਾਡੇ ਕੋਲ ਜੋ ਨਕਲਾਂ ਜੋ ਮੌਜੂਦ ਨੇ ਅੱਜ ਵੀ, ਜੋ ਪੁਰਾਤਨ ਹਸਤ ਲਿਖਤਾਂ ਨੇ, ਉਹ ਇਹ ਨੇ ਜੀ। ਤੇ ਦਾਸ ਆਪ ਜੀ ਨੂੰ ਇਹ ਦਿਖਾਣਾ ਚਾਹੇਗਾ। ਇਸ ਦੇ ਨਾਲ ਜੋ ਸਾਡੇ ਕੋਲ ਇੱਕ ਬਹੁਤ ਇੱਕ ਅਹਿਮ ਡਾਕੂਮੈਂਟ ਹੈ, ਇਹ ਅਸਲ 'ਚ ਪਰਿਵਾਰ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਚਲੇ ਆ ਰਹੇ ਸਨ। ਇਹ ਇਸ ਕੁਲ ਦਾ ਸ਼ਜਰਾ ਹੈ ਜੀ। ਇਹ ਸ਼ਜਰੇ ਦਾ ਬਹੁਤ ਮਹੱਤਵ ਦਾਸ ਸਮਝਦਾ ਹੈ, ਕਿਉਂਕਿ ਆਪ ਸਭ ਲੋਕ ਵਿਦਵਾਨ ਜਨ ਇੱਥੇ ਬੈਠੇ ਹੋ। ਜਦੋਂ ਵੀ ਕੋਈ ਇਤਿਹਾਸਕਾਰ ਕਿਸੇ ਕੁਲ ਦੇ ਬਾਰੇ ਜ਼ਿਕਰ ਕਰਦਾ ਹੈ ਤੇ ਉਹ ਭੱਟਾਂ ਵਹੀਆਂ, ਪੰਡਾਂ ਵਹੀਆਂ ਜਾਂ ਪੁਰਾਤਨ ਰਿਕਾਰਡਾਂ ਨੂੰ ਖੰਗਾਲਦਾ ਹੈ, ਖੰਗਾਲ ਕੇ ਫਿਰ ਕ੍ਰਾਸ ਐਗਜ਼ਾਮਿਨ ਕਰਦਾ ਹੈ, ਫਿਰ ਉਹ ਪੰਥ ਦੇ ਸਾਹਮਣੇ ਰੱਖਿਆ ਜਾਂਦਾ ਹੈ ਕਿ ਹਾਂ, ਇਹ ਇਹਨਾਂ ਦੇ ਪੁੱਤਰ ਸਨ, ਇਹ ਇਹਨਾਂ ਦੇ ਪੁੱਤਰ ਸਨ, ਇਹ ਇਹਨਾਂ ਦੇ ਪੁੱਤਰ ਸਨ। ਇਹ ਸ਼ਜਰਾ 150 ਸਾਲ ਪਹਿਲਾਂ ਸਾਡੇ ਵਡੇਰਿਆਂ ਨੇ ਬਣਾਇਆ ਸੀ, ਜਿਸ ਦੇ ਵਿੱਚ ਸਾਡੀ ਜਿਹੜੀ ਪੀੜ੍ਹੀ ਹੈ ਉਹ ਭਾਈ ਦਰਗਾਹ ਮੱਲ ਤੋਂ ਜ਼ਿਕਰ ਹੈ, ਜਿਹੜੇ ਗੁਰੂ ਹਰਰਾਏ ਸਾਹਿਬ ਤੋਂ ਦੀਵਾਨੀ ਦੀ ਸੇਵਾ ਕਰਦੇ ਰਹੇ ਨੇ ਔਰ ਅੱਗੇ ਚੱਲ ਕੇ ਸਨ 1875 ਤੱਕ ਦਾ ਰਿਕਾਰਡ ਜੋ ਹੈ ਇਸ ਦੇ ਵਿੱਚ ਹੈ। ਇਸ ਦੇ ਵਿੱਚ ਲਿਖਿਆ ਹੋਇਆ ਹੈ ਜੋ ਪਹਿਲਾ ਨਾਮ ਭਾਈ ਦਰਗਾਹ ਮੱਲ ਦਾ ਤੇ ਦਰਗਾਹ ਮੱਲ ਦੇ ਭਤੀਜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਅੱਗੇ ਫਿਰ ਦਰਗਾਹ ਮੱਲ ਜੀ ਦੇ ਪੁੱਤਰ ਭਾਈ ਸਾਹਿਬ ਚੰਦ, ਭਾਈ ਧਰਮ ਚੰਦ। ਇਸ ਤੋਂ ਇਲਾਵਾ ਦਾਸ ਆਪ ਜੀ ਨੂੰ ਇਹ ਜਦੋਂ ਪੁਰਾਤਨ ਹੁਕਮਨਾਮਾ ਸਾਹਿਬ ਪੜ੍ਹ ਕੇ ਸੁਣਾਉਂਦਾ ਹੈ ਔਰ ਇਹ ਲਿਖਤਾਂ ਦਿਖਾਉਂਦਾ ਹੈ। ਇਹ ਹੁਕਮਨਾਮਾ ਸਾਹਿਬ ਸੀ ਜੋ ਜਾਰੀ ਹੋਇਆ ਸੀ ਭਾਈ ਧਰਮਚੰਦ ਜੀ ਦੀ ਸ਼ਹਾਦਤ ਤੋਂ ਬਾਅਦ। ਇਸ ਤੋਂ ਬਾਅਦ ਇਹ ਕੋਈ ਹੁਕਮਨਾਮਾ ਸਾਹਿਬ ਹੈ ਜਿਹੜੇ ਸੰਮਤ 1758 ਦੇ ਵਿੱਚ ਜਾਰੀ ਹੋਇਆ ਸੀ। ਇਹਦੇ ਵਿੱਚ ਗੁਰੂ ਸਾਹਿਬ ਨੇ ਜੋ ਹੁਕਮ ਕੀਤੇ ਸਨ ਉਹ ਕੁਝ ਇਸ ਤਰ੍ਹਾਂ ਸਨ ਔਰ ਦੋ ਇਸ ਦੇ ਨਾਲ ਦੇ ਹੁਕਮਨਾਮੇ ਡਿਟੋ ਸੇਮ ਟੂ ਸੇਮ, ਸਿਰਫ ਹੁਕਮ ਵੱਖਰੇ ਬੰਦਿਆਂ ਨੂੰ ਹੋਇਆ ਸੀ, ਗਿਆਨੀ ਪ੍ਰੋਫੈਸਰ ਗੰਡਾ ਸਿੰਘ ਜੀ ਦੀ ਕਿਤਾਬ ਦੇ ਵਿੱਚ ਦਰਜ ਨੇ, ਜੋ ਆਪ ਜੀ ਦੇ ਬਹੁਤ ਸਾਰੇ ਲੋਕਾਂ ਨੇ ਸ਼ਾਇਦ ਸਟੱਡੀ ਕੀਤੀ ਹੋਏਗੀ। ਕਦੀ ਉਹਨਾਂ ਦੋ ਹੁਕਮਨਾਮਿਆਂ ਨੂੰ ਔਰ ਇਹਨਾਂ ਨੂੰ ਪੜ੍ਹ ਕੇ ਦੇਖਿਓ, ਉਹਨਾਂ 'ਚ ਕਿੰਨੀ ਦੇਖੋ ਸਿਮਿਲਰਿਟੀ ਹੈ। ਇਹ 'ਚ ਹੁਕਮ ਸਨ, ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਧਰਮ ਚੰਦ ਛਿੱਬਰ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸਰਬੱਤ ਸੰਗਤ ਮੇਰੀ ਖਾਲਸਾ ਹੈ, ਸੰਗਤ ਨੂੰ ਮੇਰਾ ਹੁਕਮ ਹੈ, ਹੁਕਮ ਦੇਖਦਿਆਂ ਹੀ ਹਥਿਆਰ ਬੰਨ੍ਹ ਕੇ ਹਜ਼ੂਰ ਆਵਣਾ, ਜੋ ਸਿੱਖ ਆਵੇਗਾ ਸੋ ਨਿਹਾਲ ਹੋਗਾ, ਮੇਰੀ ਖੁਸ਼ੀ ਸੰਗਤ 1 ਤੋਲਾ ਸੋਨਾ ਫਰਮਾਇਸ਼ ਕਰ ਦੇਵਨੀ, ਹੁੰਡੀ ਕਰਵਾ ਦੇਵਨੀ, ਜੋ ਸਿੱਖ ਲੋਚ ਕੀ ਦੇਗ ਤਿਸ ਦੇ ਕੰਮ ਗੁਰੂ ਕਰੇਗਾ, ਰਿਜ਼ਕ ਦੇਵੇਗਾ, ਮਸੰਦ ਅਵਰ ਧੜੇ ਨਾਲ ਮਿਲਣਾ ਨਾਹੀ, ਹੋਰ ਕੋਈ ਆਵੇ ਸੋ ਮੇਲ ਲੈਵਣਾ, ਦੁਖਤ ਕਿਸੇ ਨਾਲ ਨਹੀਂ ਕਰਨਾ, ਸਭਨਾ ਆਪਸ ਵਿੱਚ ਪਿਆਰ ਰੱਖਣਾ, ਗੁਰੂ ਮਨੋਰਥ ਪੂਰੇ ਕਰੇਗਾ। ਵਾਹਿਗੁਰੂ ਜੀ, ਦੇਖੋ, ਜਿਹੜੇ ਗੁਰੂ ਨੇ ਸਰਬੰਸ ਵਾਰ ਦਿੱਤੀ, ਪੁੱਤਰਾਂ ਵਰਗੇ ਪਿਆਰੇ ਸਿੰਘ ਵਾਰ ਦਿੱਤੇ ਔਰ ਲਿਖਤੀ ਰੂਪ ਚ ਸਾਨੂੰ ਦੇ ਕੇ ਕੀ ਜਾ ਰਹੇ ਨੇ ਕਿ ਸਭਨਾ ਆਪਸ ਵਿੱਚ ਪਿਆਰ ਰੱਖਣਾ, ਕਿਉਂਕਿ ਸਾਡੀ ਜ਼ਿੰਦਗੀ ਸਹੀ ਗੁਜ਼ਰ ਸਕੇ। ਅੱਜ ਅਸੀਂ ਸੋਚੀਏ ਕਿ ਅਸੀਂ ਕਿੰਨਾ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ, ਆਪਣੇ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਕਿਹੜੀ ਥਾਂ ਦੇ ਉੱਤੇ ਅੱਜ ਅਸੀਂ ਖੜੇ ਹਾਂ। ਸੋ ਅੱਗੇ ਦਾਸ ਆਪ ਜੀ ਨੂੰ ਇੱਕ ਹੁਕਮਨਾਮਾ ਸਾਹਿਬ ਹੋਰ ਪੜ੍ਹ ਕੇ ਸੁਣਾਉਂਦਾ ਹੈ। ਇਹ ਜੋ ਹੁਕਮਨਾਮਾ ਸਾਹਿਬ ਹੈ, ਇਸ ਕੁਲ ਦੇ ਵਿੱਚੋਂ ਲਿਖਾਰੀ ਗਏ ਸਨ। ਲਿਖਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਗੁਰਬਖਸ਼ ਸਿੰਘ, ਜਿਹੜੇ ਭਾਈ ਧਰਮਚੰਦ ਖਜ਼ਾਨਚੀ ਦੇ ਪੁੱਤਰ ਨੇ। ਕੇਸਰ ਸਿੰਘ ਛਿੱਬਰ ਨੇ ਆਪਣੀ ਲਿਖਤ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਮੇਰੇ ਕੋਲ ਆਪਣੇ ਦਾਦੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਜ਼ਾਨੇ ਦੀ ਬਹੀ ਆਈ ਸੀ, ਜਿਸ ਤੋਂ ਦੇਖ ਕੇ ਮੈਂ ਇਤਿਹਾਸ ਲਿਖਿਆ ਕਰਦਾ ਸੀ, ਜੋ ਜੰਮੂ ਸ਼ਹਿਰ ਦੇ ਵਿੱਚ ਅਗਨ ਭੇਟ ਹੋ ਗਈ ਹੈ। ਇਸ ਹੁਕਮਨਾਮੇ 'ਚ ਇੱਕ ਹੋਰ ਬਹੁਤ ਵੱਡਾ ਮਹੱਤਵ ਹੈ। ਇਸ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਕਿਹੜੀ ਸੰਨ ਦੇ ਵਿੱਚ ਭਾਈ ਜਿਹੜੇ ਦਰਗਾਹ ਮੱਲ ਨੇ ਉਹ ਜਿਹੜੇ ਨੇ ਆਪਣਾ ਸੇਵਾ ਦੇ ਵਿੱਚ ਜਾਂਦੇ ਨੇ, ਜੋ ਇਹਦੇ ਵਿੱਚ ਹੁਕਮ ਸੀ ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਜੋਧਾ ਰਾਮ ਛਿੱਬਰ ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਧਰਮਚੰਦ ਦੇ ਪਰਿਵਾਰ ਉੱਪਰ ਮੇਰੀ ਖੁਸ਼ੀ ਹੈ। ਗੁਰਬਖਸ਼ ਸਿੰਘ ਨੂੰ ਹਜ਼ੂਰ ਦੇਖ ਬਹੁਤ ਖੁਸ਼ੀ ਹੋਗ। ਲਿਖਾਰੀ ਆਪਣੇ ਕਬੀਲੇ ਹੁਕਮ ਦੇਖਦਿਆਂ ਹਜ਼ੂਰ ਪਹੁੰਚਣਾ, ਤਿਸ ਦੇ ਮਨੋਰਥ ਗੁਰੂ ਪੂਰੇ ਕਰੇਗਾ। ਤੁਸੀਂ ਮੇਰੇ ਆਦਿ ਸਿੱਖ ਹੋ, ਤੁਸਾਡੇ ਉੱਪਰ ਮੇਰੀ ਖੁਸ਼ੀ ਹੈ। ਸੰਮਤ 1756 17/12 ਦਾ ਲਿਖਿਆ ਹੋਇਆ ਇਹ ਹੁਕਮਨਾਮਾ ਸਾਹਿਬ ਹੈ। ਇਸ ਤੋਂ ਬਾਅਦ ਫਿਰ ਇਹਨਾਂ ਦੇ ਪੁੱਤਰ ਭਾਈ ਕੇਸਰ ਸਿੰਘ ਛਿੱਬਰ ਨੇ, ਜਿਨ੍ਹਾਂ ਨੇ ਦਸਾਂ ਪਾਤਸ਼ਾਹੀਆਂ ਦਾ ਬੰਸਾਵਲੀਨਾਮਾ ਲਿਖਿਆ ਹੈ। ਉਸ ਤੋਂ ਬਾਅਦ ਫਿਰ ਉਹਨਾਂ ਦੇ ਪੁੱਤਰ ਭਾਈ ਸੇਵਾ ਸਿੰਘ ਹੁਕਮਨਾਮੀਏ ਨੇ, ਜਿਨ੍ਹਾਂ ਨੂੰ ਦੋ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਸੀ, ਜੋ ਅਸਲਾਂ ਪਰਿਵਾਰ ਕੋਲ ਅੱਜ ਵੀ ਮੌਜੂਦ ਨੇ। ਔਰ ਉਹ ਅਸਲਾਂ ਨੇ ਜੀ, ਇਹ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮਾ ਸਾਹਿਬ। ਔਰ ਇਸ ਤੋਂ ਇਲਾਵਾ ਇੱਕ ਹੁਕਮਨਾਮਾ ਬਾਬੇ ਦੀ ਬੇਰ ਤੋਂ ਜਾਰੀ ਹੋਇਆ ਸੀ। ਇਸ ਤੋਂ ਇਲਾਵਾ ਦੋ ਲੈਟਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਪਰਿਵਾਰ ਦੇ ਕੋਲ ਮੌਜੂਦ ਨੇ। ਔਰ ਫਿਰ ਭਾਈ ਸੇਵਾ ਸਿੰਘ ਤੋਂ ਬਾਅਦ ਉਹਨਾਂ ਦੇ ਪੁੱਤਰ ਭਾਈ ਮਹਿਤਾਬ ਸਿੰਘ ਨੇ, ਮਹਿਤਾਬ ਸਿੰਘ ਤੋਂ ਬਾਅਦ ਫਿਰ ਉਹਨਾਂ ਦੇ ਪੁੱਤਰ ਭਾਈ ਲਾਲ ਸਿੰਘ। ਭਾਈ ਲਾਲ ਸਿੰਘ ਸਮੇਂ ਦੀ 102 ਸਾਲ ਪੁਰਾਣੀ ਅੰਮ੍ਰਿਤਸਰ ਕੋਰਟ ਦੀ ਕਾਪੀ ਹੈ ਦਾਸ ਦੇ ਪਰਿਵਾਰ ਕੋਲ, ਜਿਸ ਦੇ ਵਿੱਚ ਜ਼ਿਕਰ ਹੈ ਕਿ ਪਰਿਵਾਰ ਨੂੰ ਦਰਬਾਰ ਸਾਹਿਬ ਤੋਂ 100 ਰੁਪਏ ਦੀਵਾਲੀ ਔਰ 100 ਰੁਪਏ ਵਿਸਾਖੀ ਤੇ ਮਿਲਿਆ ਕਰਦੇ ਸਨ। ਇਤਿਹਾਸਕਾਰਾਂ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਲੱਗੇ ਹੋਏ ਇਹ 100 ਰੁਪਏ ਅੱਜ 3 ਤੋਂ 4 ਲੱਖ ਬਣਦੇ ਨੇ। ਸਾਡੇ ਦਾਦਾ ਜੀ ਨੂੰ punjab ਪੁਲਿਸ ਦੇ ਵਿੱਚ ਨੌਕਰੀ ਲੱਗਣ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਇਹ ਹੁਣ ਲੰਗਰਾਂ ਦੇ ਵਿੱਚ ਪਾ ਦਿੱਤੇ ਜਾਣ, ਤੇ ਉਸ ਤੋਂ ਬਾਅਦ ਇਹ ਸੇਵਾ ਲੰਗਰਾਂ ਦੇ ਵਿੱਚ ਜੋ ਹੈ ਪੈਣੀ ਸ਼ੁਰੂ ਹੋ ਗਈ। ਅੱਗੇ ਫਿਰ ਉਹਨਾਂ ਦੇ ਪੁੱਤਰ ਸਨ ਭਾਈ ਲਾਲ ਸਿੰਘ ਤੋਂ ਬਾਅਦ ਭਾਈ ਸੰਤ ਸਿੰਘ, ਫਿਰ ਸਾਡੇ ਦਾਦਾ ਜੀ ਅਮਰ ਸਿੰਘ, ਔਰ ਫਿਰ ਪਿਤਾ ਜੀ ਅਜੀਤ ਸਿੰਘ ਔਰ ਦਾਸ ਚਰਨਜੀਤ ਸਿੰਘ। ਇੱਥੇ ਇੱਕ ਲਾਸਟ ਜ਼ਿਕਰ ਹੋਰ ਕਰਕੇ ਦਾਸ ਸ਼ਮਾ ਦਾ ਯਾਚਕ ਹੈ। ਧੰਨਾ ਸਿੰਘ ਪਟਿਆਲਵੀ ਨੇ 6 ਅਪ੍ਰੈਲ 1932 ਵਾਲੇ ਦਿਨ ਜੋ ਹੈ ਆਪਣੀ ਡਾਇਰੀ ਦੇ ਵਿੱਚ ਲਿਖਿਆ ਹੈ ਕਿ ਮੈਂ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਪਹੁੰਚਿਆ, ਉੱਥੇ ਮੈਨੂੰ ਪਤਾ ਲੱਗਾ ਕਿ ਸ਼ਹਿਰ ਗੁਜਰਾਤ ਦੇ ਵਿੱਚ ਸੁਨਿਆਰਿਆਂ ਵਾਲੀ ਭੀੜੀ ਗਲੀ ਦੇ ਵਿੱਚ ਭਾਈ ਲਾਲ ਸਿੰਘ ਵਾਲੀ ਇੱਕ ਧਰਮਸ਼ਾਲਾ ਹੈ। ਭਾਈ ਲਾਲ ਸਿੰਘ ਜੀ ਅੱਜ ਕੱਲ੍ਹ 60-70 ਵਰ੍ਹੇ ਦੇ ਹੋ ਗਏ ਨੇ। ਇਹਨਾਂ ਦੇ ਪਾਸ ਛੇਵੇਂ ਪਿਤਾ ਦਾ ਇੱਕ ਹੁਕਮਨਾਮਾ ਹੈ। ਇਹਨਾਂ ਦਾ ਵਡੇਰਾ 10ਵੇਂ ਪਿਤਾ ਦੀ ਸੇਵਾ ਕਰਦਾ ਆਇਆ ਔਰ ਉੱਥੋਂ ਆਉਣ ਮੌਕੇ ਕੰਘਾ ਤੇ ਕੇਸ ਲੈ ਕੇ ਆਇਆ ਸੀ, ਪਰ ਲਾਲ ਸਿੰਘ ਜੀ ਦਰਸ਼ਨ ਨਹੀਂ ਕਰਾਉਂਦੇ, ਡਰਦੇ ਨੇ। ਡਰ ਬੁਰੀ ਬਲਾ ਹੈ, ਹੱਛਾ ਗੁਰੂ ਭਲਾ ਕਰੇ। ਸੋ ਇੰਨੇ ਸ਼ਬਦ ਬੋਲਦਿਆਂ ਹੋਇਆਂ ਦਾਸ ਸ਼ਮਾ ਦਾ ਯਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।